ਜਲਾਲਾਬਾਦ ਨਸ਼ਾ ਨਾ ਰੁੱਕਣ ਦਾ ਜਵਾਬ ਦੇਣ ਦੀ ਬਜਾਏ ਡੀਐਸਪੀ ਨੇ ਬਣਾਇਆ ਆਪਣਾ ਦਫ਼ਤਰ ਸਿਆਸੀ ਅਖਾੜਾ। ਪੰਜਾਬ ਦੇ ਮੁੱਖ ਮੰਤਰੀ ਵੱਲੋਂ ਛੇੜੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਸਾਰਥਕ ਨਤੀਜੇ ਨਿਕਲਣ ਦੀ ਬਜਾਏ ਸਬ ਡਿਵੀਜ਼ਨ ਜਲਾਲਾਬਾਦ ਵਿੱਚ ਆਏ ਦਿਨ ਨਸ਼ੇ ਨਾਲ ਹੋ ਰਹੀਆਂ ਮੌਤਾਂ ਦੇ ਸਿਲਸਿਲੇ ਨੂੰ ਲੈ ਕੇ ਲੋਕਾਂ ਵੱਲੋਂ ਪੁਲਿਸ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਜਿਸ ਦੇ ਚਲਦਿਆਂ ਡੀਐਸਪੀ ਜਲਾਲਾਬਾਦ ਖਿਲਾਫ ਲੋਕਾਂ ਵਿੱਚ ਵੱਧ ਰਹੇ ਰੋਸ ਨੂੰ ਠੱਲ੍ਹ ਪਾਉਣ ਲਈ ਡੀਐਸਪੀ ਦਫ਼ਤਰ ਨੂੰ ਸਿਆਸੀ ਅਖਾੜੇ ਵਜੋਂ ਵਰਤਿਆ ਗਿਆ। ਡੀਐਸਪੀ ਜਤਿੰਦਰ ਸਿੰਘ ਦੀ ਹਾਜ਼ਰੀ ਵਿੱਚ ਜਿੱਥੇ ਵੱਖ-ਵੱਖ ਲੋਕਾਂ ਨੇ ਡੀਐਸਪੀ ਤੇ ਲੱਗ ਰਹੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸੇ, ਉੱਥੇ ਡੀਐਸਪੀ ਨੇ ਵੀ ਆਪਣੇ ਆਪ ਤੇ ਨਿੱਜੀ ਹਮਲੇ ਦੱਸੇ। ਦੂਸਰੇ ਪਾਸੇ ਜਦੋਂ ਪੱਤਰਕਾਰਾਂ ਵੱਲੋਂ ਆਪ ਫੋਨ ਕਰਕੇ ਨਸ਼ਾ ਤਸਕਰਾਂ ਬਾਰੇ ਜਾਣਕਾਰੀ ਦਿੱਤੀ ਤਾਂ ਉੱਥੇ ਪੁਲਿਸ ਦੇ ਨਾ ਪਹੁੰਚਣ ਤੇ ਸਵਾਲ ਖੜ੍ਹੇ ਕਰਨ ਤੇ ਡੀਐਸਪੀ ਨੂੰ ਕੋਈ ਜਵਾਬ ਨਾ ਸੁੱਝਿਆ। ਪੱਤਰਕਾਰਾਂ ਨੇ ਕਿਹਾ ਕਿ ਉਹ ਪੁਲਿਸ ਦੀ ਉਡੀਕ ਵਿੱਚ ਅੱਧਾ ਘੰਟਾ ਖੜ੍ਹੇ ਰਹੇ ਤੇ ਸਬੰਧਿਤ ਐਸਐਚਓ ਨੇ ਫੋਨ ਚੁੱਕਣਾ ਵੀ ਮੁਨਾਸਿਬ ਨਹੀਂ ਸਮਝਿਆ। ਅਜਿਹੀ ਸਥਿਤੀ ਵਿੱਚ ਨਸ਼ਿਆਂ ਵਿਰੁੱਧ ਕਿਵੇਂ ਠੱਲ੍ਹ ਪੈ ਸਕਦੀ ਹੈ, ਇਹ ਤਾਂ ਡੀਐਸਪੀ ਹੀ ਦੱਸ ਸਕਦੇ ਹਨ। ਸਥਾਨਕ ਲੋਕਾਂ ਦਾ ਕਹਿਣਾ ਹੈ ਡੀਐਸਪੀ ਚਾਹੇ ਤਾਂ ਕੀ ਨਹੀਂ ਕਰ ਸਕਦਾ, ਜਦੋਂ ਕਿ ਉਹ ਇਸ ਤੋਂ ਪਹਿਲਾਂ ਵੀ ਬਤੌਰ ਐਸਐਚਓ ਜਲਾਲਾਬਾਦ ਰਹਿ ਚੁੱਕੇ ਹਨ। ਉਹਨਾਂ ਨੂੰ ਹਰੇਕ ਮਾੜੇ ਅਨਸਰ ਦਾ ਪਤਾ ਹੋਣ ਦੇ ਬਾਵਜੂਦ ਵੀ ਅੱਜ ਨਸ਼ਾ ਨਾ ਰੁਕਣਾ ਵੀ ਕਿਤੇ ਨਾ ਕਿਤੇ ਪੁਲਿਸ ਤੇ ਨਸ਼ਾ ਤਸਕਰਾਂ ਦੀ ਆਪਸੀ ਮਿਲੀ ਭੁਗਤ ਹੋ ਸਕਦੀ ਹੈ। ਡੀਐਸਪੀ ਦਫ਼ਤਰ ਵਿੱਚ ਕੁਝ ਮੋਹਤਬਰ ਵਿਅਕਤੀਆਂ ਇਕੱਠੇ ਹੋ ਕੇ ਡੀਐਸਪੀ ਦੇ ਹੱਕ ਵਿੱਚ ਫਤਵਾ ਦੇਣ ਤੋਂ ਬਾਅਦ ਲੋਕਾਂ ਵਿੱਚ ਇਹ ਚਰਚਾ ਆਮ ਛਿੜ ਗਈ ਹੈ ਕਿ ਇਹ ਪ੍ਰੈਸ ਕਾਨਫਰੰਸ ਉਹਨਾਂ ਲੋਕਾਂ ਵੱਲੋਂ ਆਪ ਮੁਹਾਰੇ ਕੀਤੀ ਗਈ ਹੈ ਜਾਂ ਡੀਐਸਪੀ ਜਲਾਲਾਬਾਦ ਵੱਲੋਂ ਆਪਣੇ ਆਪ ਨੂੰ ਪਾਕ ਪਵਿੱਤਰ ਕਰਨ ਲਈ ਆਪਣੇ ਹੱਕ ਵਿੱਚ ਭੁਗਤਾਈ ਗਈ ਹੈ।
ਇਹ ਚੀਜ਼ਾਂ ਜਿਹੜੀਆਂ ਤੁਹਾਡੇ ਤੋਂ ਐਕਸਪੈਕਟ ਕੀਤੀਆਂ ਜਾ ਰਹੀਆਂ, ਨਹੀਂ ਹੋ ਰਹੀਆਂ, ਤਾਂ ਤੁਹਾਡੀ ਭੰਡੀ, ਕਹਿਣ ਦਾ ਮਤਲਬ ਤਾਂ ਤੁਹਾਡਾ ਇਹੀ ਨਾ ਵੀ ਤੁਹਾਡੀ ਭੰਡੀ ਕੀਤੀ ਜਾ ਰਹੀ ਹੈ। ਉਹ ਕੀ ਕਾਰਨ ਸਮਝਦੇ ਹੋ ਤੁਸੀਂ, ਕਿਉਂ ਕਰਦੇ ਆ, ਤੁਹਾਨੂੰ ਟਾਰਗੇਟ ਕਿਉਂ, ਵਾਈ?
ਨਹੀਂ, ਦੇਖੋ ਜੀ, ਜਿਵੇਂ ਸਰਪੰਚ ਸਾਹਿਬ ਨੇ ਕਿਹਾ, ਕੱਲਾ ਡੀਐਸਪੀ ਦੀ ਜ਼ਿੰਮੇਵਾਰੀ ਨਹੀਂ ਗੀ, ਐਸਐਚਓ ਸਾਹਿਬਾਨ ਦੀ ਵੀ ਆ। ਉਹ ਵੀ ਬਾਖੂਬੀ ਆਪਦੀ ਜ਼ਿੰਮੇਵਾਰੀ ਨਿਭਾ ਰਹੇ ਨੇ। ਪਰ ਦੇਖੋ, ਜਦੋਂ ਇਹ ਕਿਸੇ ਚੀਜ਼ ਨੂੰ ਠੱਲ੍ਹ ਪੈਂਦੀ ਆ ਤਾਂ ਉਹਦੀ ਡਿਮਾਂਡ ਵੀ ਵੱਧਦੀ ਆ ਔਰ ਉਹਦਾ ਜਿਹੜੀ ਕੀਮਤ ਵੀ ਵੱਧਦੀ ਆ। ਸੋ ਅਸੀਂ ਕਹਿੰਦੇ ਆ ਵੀ ਅੱਜ ਜਿਹੜਾ ਨਸ਼ਾ ਸੱਤਰ ਤੋਂ ਅੱਸੀ ਪਰਸੈਂਟ ਅਸੀਂ ਖਤਮ ਕਰ ਚੁੱਕੇ ਹਾਂ, ਪਰ ਜਿਹੜੇ ਪੁਰਾਣੇ ਬੱਚੇ ਲੱਗੇ ਹੋਏ ਆ ਉਹ ਨਹੀਂ ਹਟ ਸਕਦੇ ਇਸ ਕੰਮ ਤੋਂ। ਜਦੋਂ ਵੀ ਇਹ ਨਸ਼ਾ ਉਹ ਲੈਂਦੇ ਨੇ ਤਾਂ ਉਹ ਓਵਰਡੋਜ਼ ਕਰ ਲੈਂਦੇ ਨੇ, ਜਾਂ ਆਪਾਂ ਕਹਿ ਲਈਏ ਕਿ ਉਹ ਸਹੀ ਚੀਜ਼ ਮਿਲਣ ਦੀ ਬਜਾਏ ਕੋਈ ਗਲਤ ਚੀਜ਼ ਦਾ ਇਸਤੇਮਾਲ ਕਰਦੇ ਨੇ, ਜਿਸ ਕਾਰਨ ਮੌਤਾਂ ਹੋ ਰਹੀਆਂ। ਸੋ ਮੈਨੂੰ ਨਹੀਂ ਪਤਾ ਵੀ ਮੈਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ। ਮੈਂ ਤਾਂ ਹਰ ਵੇਲੇ, ਹਰ ਵਕਤ, ਜਦੋਂ ਵੀ ਕਿਸੇ ਦਾ ਕੋਈ ਫੋਨ ਹੁੰਦਾ, ਪਿਕ ਕਰਕੇ, ਰਾਤ ਵੀ ਮੈਨੂੰ ਫੋਨ ਆਏ ਨੇ, ਮੈਂ ਨਾਲ ਦੀ ਨਾਲ ਪੁਲਿਸ ਪਾਰਟੀ ਭੇਜੀ ਹੈ।
ਜੀ।
ਸੋ ਮੈਂ ਬੇਨਤੀ ਦੁਬਾਰਾ ਕਰਦਾ ਵੀ ਜੇ ਮੇਰੇ ਨਾਲ ਕੋਈ ਨਿੱਜੀ ਆ ਤੇ ਉਹ ਨਿੱਜੀ ਤੌਰ ਤੇ ਮੈਨੂੰ ਆ ਕੇ ਦੱਸਣ ਵੀ ਭਾਈ ਤੂੰ ਇੱਥੇ ਗਲਤ ਆ, ਮੈਂ ਉਹਦਾ ਜਵਾਬ ਦੇਵਾਂ।
ਡੀਐਸਪੀ ਸਾਹਿਬ, ਤੁਸੀਂ ਮਤਲਬ ਕਿ ਚਲੋ ਇਹ ਗੱਲ ਆਪਾਂ ਵੀ ਤੁਹਾਡੇ ਨਾਲ ਨਿੱਜੀ ਰੱਖਿਆ ਜਾਂਦਾ ਹੈ ਨਾ। ਹੁਣ ਕੱਲ੍ਹ ਦਾ ਵਾਕਿਆ ਦੱਸ ਦਿੰਨੇ ਆ। ਐਮਸੀ ਸਾਹਿਬ ਦੇ ਮਹੱਲੇ ਦੇ ਵਿੱਚ ਰੇਡ ਹੋਈ, ਪੁਲਿਸ ਗਈ ਹੈ ਹਨਾ, ਪੁਲਿਸ ਗਈ, ਰੇਡ ਹੋਈ, ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਸਾਡੇ ਕੋਲ ਸਹਿਯੋਗ ਮੰਗਦੇ ਮੀਡੀਆ ਤੋਂ ਵੀ ਸਹਿਯੋਗ ਦਿਓ। ਸਾਡੇ ਬੰਦਿਆਂ ਨੇ ਸਹਿਯੋਗ ਦਿੱਤਾ ਵੀ ਮੰਡੀ ਦੇ ਵਿੱਚ ਇਸ ਤਰ੍ਹਾਂ ਕਰਕੇ ਆਓ, ਉੱਥੇ ਆਪਾਂ ਰੇਡ ਕਰਦੇ ਹਾਂ। ਗੱਡੀ ਆਉਂਦੀ ਹੈ, ਮੰਡੀ ਦੇ ਗੇਟ 'ਚ ਪੱਤਰਕਾਰ ਚਲੇ ਜਾਂਦੇ ਆ, ਗੱਡੀ ਉੱਥੋਂ ਯੂ ਟਰਨ ਮਾਰ ਕੇ ਚਲੀ ਜਾਂਦੀ। ਹੁਣ ਉਹਨੂੰ ਅਸੀਂ ਕੀ ਕਹੀਏ?
ਦੇਖੋ ਜੀ, ਜਦੋਂ ਹੀ ਤੁਹਾਡਾ ਇਹ ਮੈਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਗੱਡੀ ਵਾਪਸ ਚਲੀ ਗਈ ਹੈ, ਮੈਂ ਤੁਹਾਨੂੰ ਉਹ ਗੱਲ ਦਾ ਸਪਸ਼ਟੀਕਰਨ ਦੇਣਾ ਚਾਹੁੰਦਾ। ਮੈਂ ਨਾਲ ਦੀ ਨਾਲ ਮੈਡਮ ਐਸਐਚਓ ਅਮਨਦੀਪ, ਉਹ ਉੱਥੇ ਗਏ ਸੀਗੇ।
ਹਾਂਜੀ,
ਰਸਤੇ ਦੇ ਵਿੱਚ ਉਹਨਾਂ ਨੂੰ ਫੋਨ ਆਇਆ, ਆਲਮ ਕੇ ਜਿਹੜਾ ਮੁੰਡੇ ਦਾ ਕਤਲ ਹੋਇਆ, ਉਹਦੇ ਦੋਸ਼ੀ ਪਿੰਡ ਦੇ ਵਿੱਚ ਗੱਡੀ ਤੇ ਘੁੰਮ ਰਹੇ ਨੇ।
ਹਾਂਜੀ, ਜੀ।
ਨਾਲ ਦੀ ਨਾਲ ਉਹਨਾਂ ਨੂੰ ਉੱਥੇ ਜਾਣਾ ਪਿਆ, ਉਹ ਵਜ੍ਹਾ ਕਰਕੇ ਉਹ ਵਾਪਸ ਘੁੰਮੇ ਨੇ, ਅਦਰਵਾਈਜ਼ ਸਾਡੀ ਕਿਸੇ ਨਾਲ ਕੋਈ ਨਹੀਂ।
ਇਹ ਤੁਸੀਂ ਗੱਲ ਕਹਿ ਰਹੇ ਹੋ, ਉਸ ਤੋਂ ਬਾਅਦ ਮੈਂ ਖੁਦ ਫੋਨ ਕੀਤਾ ਹੈ ਅਮਨਦੀਪ ਮੈਡਮ ਨੂੰ, ਉਹਨਾਂ ਨੇ ਫੋਨ ਪਿਕ ਨਹੀਂ ਕੀਤਾ। ਐਮਐਲਏ ਸਾਹਿਬ ਦਾ ਫੋਨ ਆ ਗਿਆ ਮੌਕੇ ਤੇ ਵੀ ਇਹ ਕੀ ਮਸਲਾ ਹੋਇਆ, ਉਹਨਾਂ ਨੂੰ ਮੈਂ ਦੱਸਿਆ, ਉਹਨਾਂ ਨੇ ਫੋਨ ਪਿਕ ਨਹੀਂ ਕੀਤਾ। ਦੁਬਾਰੇ ਉਹਨਾਂ ਦਾ ਜਦੋਂ ਫੋਨ ਆਇਆ ਕਿਸੇ ਪੱਤਰਕਾਰ ਸਾਥੀ ਨੂੰ, ਉਹ ਦੱਸ ਸਕਦੇ ਸੀ ਵੀ ਆਹ ਪ੍ਰੋਬਲਮ ਸੀ, ਉਹਨਾਂ ਨੇ ਉਦੋਂ ਵੀ ਕੋਈ ਜਵਾਬ ਨਹੀਂ ਦਿੱਤਾ ਵੀ ਮੇਰਾ ਉੱਥੋਂ ਵਾਪਸ ਮੁੜਨ ਦਾ ਕਾਰਨ ਕੀ ਹੈ। ਦੇਖੋ, ਸਾਡੇ ਤਾਂ ਮਨ 'ਚ ਫਿਰ ਆਊਗੀ ਨਾ ਵੀ ਕੀ ਕੀ ਹੈਗਾ, ਵੀ ਕਿਉਂ ਨਹੀਂ ਆ ਰਹੇ।
ਬਿਲਕੁਲ ਸੌ ਨਹੀਂ ਜੀ,
ਦੱਸਣਾ ਚਾਹੀਦਾ। ਅਸੀਂ ਵੀ ਸਮਝਦੇ ਹਾਂ ਪੁਲਿਸ ਨੂੰ ਬੜੇ ਕੰਮ ਹੋ ਸਕਦੇ ਆ, ਹੋਰ ਬੜਾ ਕੁਝ ਹੋ ਸਕਦਾ, ਦੱਸਣਾ ਤਾਂ ਫਰਜ਼ ਬਣਦਾ ਨਾ ਜੀ।
ਸੌ ਨਹੀਂ ਜੀ, ਇੱਕ ਸੌ ਇੱਕ ਸੌ ਇੱਕ ਪਰਸੈਂਟ ਤੁਹਾਡੇ ਮਨ ਵਿੱਚ ਇਹ ਚੀਜ਼ ਆਊਗੀ, ਪਰ ਮੇਰੀ ਬੇਨਤੀ ਇਹ ਆ, ਮੈਂ ਨਾਲ ਦੀ ਨਾਲ ਉਹਨਾਂ ਨੂੰ ਕੰਟੈਕਟ ਕਰਕੇ ਪੁੱਛਿਆ ਵੀ ਤੁਸੀਂ ਇਹ ਕੰਮ ਕਿਉਂ ਕੀਤਾ।
ਹਾਂਜੀ ਹਾਂਜੀ।
ਮੈਨੂੰ ਜੋ ਚੀਜ਼ ਉਹਨਾਂ ਨੇ ਦੱਸੀ ਉਹ ਮੈਂ ਤੁਹਾਡੇ ਸਾਹਮਣੇ ਲਿਆਤੀ ਆ।
ਜੀ।
ਸੋ ਮੇਰੀ ਬੇਨਤੀ ਆ ਵੀ ਅਸੀਂ ਕਿਸੇ ਨਾਲ ਸਾਡਾ ਕੋਈ ਮਿਕਸ ਅਪ ਨਹੀਂ, ਚੌਵੀ ਘੰਟੇ ਅਸੀਂ ਹਾਜ਼ਰ ਹਾਂ।
ਜੀ।
ਜੇਕਰ ਉਹ ਮੇਰੇ ਕੋਲ ਰਿਕਾਰਡਿੰਗ ਮੌਜੂਦ ਹੋਈ ਤਾਂ ਮੈਂ ਤੁਹਾਨੂੰ ਉਹ ਵੀ ਸੁਣਾ ਸਕਦਾ ਵੀ ਮੈਂ ਵਾਕਈ ਹੀ ਉਹਨਾਂ ਨੂੰ ਇਹ ਗੱਲ
ਨਹੀਂ ਨਹੀਂ ਕੋਈ ਨਹੀਂ ਨਹੀਂ ਅਸੀਂ ਅਸੀਂ ਨਹੀਂ ਅਸੀਂ ਨਹੀਂ ਮੰਨਦੇ,
ਨਹੀਂ ਨਹੀਂ ਸਰ, ਉਹ ਉਹ ਗੱਡੀ ਗੱਡੀ ਆਈ ਸੀ,
ਬਿਲਕੁਲ ਜੀ।
ਰਿਕਾਰਡਿੰਗ ਦੀ ਲੋੜ ਨਹੀਂ ਸਾਨੂੰ।
ਮੇਰੀ ਅਗਲੀ ਬੇਨਤੀ, ਹਾਂ
ਗੱ- ਗੱਡੀ ਆਈ ਸੀ, ਗੱਡੀ ਲੇਖਰਾਜ ਨੇ ਉੱਥੋਂ ਮੋੜ ਕੇ ਬਿਜਲੀ ਘਰ ਬਣੇ ਲੈ ਗਿਆ। ਉੱਥੋਂ ਵਾਪਸ ਆਈ, ਥਾਣੇ ਗਏ, ਥਾਣੇੋਂ ਗੱਡੀ ਫਿਰ
ਹਾਂ,
ਆਲਮ ਕੇ ਵੀ ਉਹ ਗੱਡੀ ਨਹੀਂ ਗਈ, ਦਸ ਮਿੰਟਾਂ ਬਾਅਦ ਵਾਪਸ ਆ ਗਈ, ਦਸ ਮਿੰਟਾਂ 'ਚ ਆਲਮ ਕੇ ਨਹੀਂ ਪਹੁੰਚ ਸਕਦੇ।
ਫਿਰ ਐਮਐਲ ਨਹੀਂ ਗਈ। ਫਿਰ ਫਿਰ ਮੈਡਮ ਆਏ ਨੇ, ਮੈਡਮ ਨੇ ਮੈਨੂੰ ਫੋਨ ਕੀਤਾ।
ਦੋ ਗੱਡੀਆਂ ਸੀ।
ਹਾਂ
ਮੈਡਮ ਆਏ ਨੇ ਵਾਪਸ ਉੱਥੇ ਜਿੱਥੇ ਨਸ਼ਾ ਵਿਕਦਾ ਉੱਥੇ ਆਏ ਨੇ।
ਹਾਂਜੀ,
ਮੈਡਮ ਆਏ ਨੇ, ਉਹ ਕਹਿੰਦੇ ਸਾਨੂੰ ਕੋਈ ਤਿੰਨ ਸੌ ਦੋ ਵਾਲੇ ਬੰਦੇ ਜ਼ਰੂਰੀ ਫੜਨੇ ਪੈ ਗਏ ਤੇ ਉਧਰ ਨੂੰ ਚਲੇ ਗਏ ਆ।
ਦੇਖੋ
ਮੈਂ ਕਿਹਾ ਮੈਡਮ ਦੋ ਮਿੰਟ ਭਾਵੇਂ ਰੁਕਦੇ ਤੁਸੀਂ, ਸਾਡੇ ਕੋਲ ਕੀ ਹੋ ਕੇ ਤਾਂ ਜਾਂਦੇ, ਅਸੀਂ ਅੱਧਾ ਘੰਟਾ ਹੋ ਗਿਆ ਖੜਿਆਂ ਨੂੰ।
ਹੂੰ ਹੂੰ
ਉੱਥੋਂ ਲੇਖ ਰਹੇ ਗੱਡੀ ਘੁਮਾਤੀ। ਮੈਂ ਕਿਹਾ ਤੁਸੀਂ ਭਾਵੇਂ ਇਹਨੂੰ ਕੱਢ ਲੈਂਦੇ, ਸਾਨੂੰ ਕੋਈ ਪੁੱਛ।
ਦੇਖੋ ਤਨੇਜਾ ਜੀ, ਤੁਹਾਨੂੰ ਨਹੀਂ ਪਤਾ ਲੱਗ ਸਕਿਆ, ਇਹਨਾਂ ਤੱਕ ਗੱਲ ਪਹੁੰਚੀ ਹੈ।
ਹਾਂ
ਸੋ ਮੇਰੀ ਬੇਨਤੀ ਹੈ, ਮੈਂ ਚੌਵੀ ਘੰਟੇ ਅਵੇਲੇਬਲ ਆ, ਜਦੋਂ ਮਰਜ਼ੀ ਫੋਨ ਕਰੋ ਜੀ।
ਹਾਂ ਹਾਂ ਜੀ,
ਜੇ ਉਹਨਾਂ ਨੇ ਨਹੀਂ ਕੀਤਾ ਤੇ ਮੈਂ ਜ਼ਰੂਰ ਫੋਨ ਤੁਹਾਡਾ ਪਿਕ ਕਰੂੰ, ਬਜਾਏ ਕਿ ਮੈਂ ਕਿਸੇ ਕੋਰਟ ਦੇ ਵਿੱਚ ਹੋਵਾਂ, ਕਿਸੇ ਮੀਟਿੰਗ ਦੇ ਵਿੱਚ ਹੋਵਾਂ, ਫਿਰ ਮੇਰੀ ਮਜਬੂਰੀ ਹੋਊਗੀ ਤੁਹਾਡਾ ਫੋਨ ਨਹੀਂ ਚੱਕ ਸਕੂੰਗਾ। ਅਦਰਵਾਈਜ਼ ਚੌਵੀ ਘੰਟੇ ਅਸੀਂ ਅਵੇਲੇਬਲ ਹਾਂ। ਸੋ ਮੇਰੀ ਬੇਨਤੀ ਹੈ, ਜੇ ਇਸ ਤਰ੍ਹਾਂ ਦਾ ਕੋਈ ਹੋ ਗਿਆ ਤੇ ਉਹਦਾ ਅਸੀਂ ਸਪਸ਼ਟੀਕਰਨ ਵੀ ਦੇਣ ਨੂੰ ਤਿਆਰ ਹਾਂ।
ਸਰ, ਨਸ਼ੇ ਲਈ ਬਦਨਾਮ ਪਿੰਡਾਂ ਦੇ ਵਿੱਚ ਪੰਜਾਬ ਹੋਮਗਾਰਡ ਦੇ ਮੁਲਾਜ਼ਮ ਘੁੰਮਦੇ ਦਿਖਾਈ ਦਿੰਦੇ ਨੇ, ਜਿਹੜੇ ਓਵਰਡੋਜ਼ ਵੀ ਦਿ- ਦਿ- ਦਿਸਦੇ ਨੇ ਨਸ਼ੇ ਦੇ ਨਾਲ।
ਠੀਕ ਹੈ।
ਉਹਨਾਂ ਪ੍ਰਤੀ ਪੁਲਿਸ ਦਾ ਕੀ ਐਕਸ਼ਨ ਰਹੇਗਾ ਅੱਗੇ?
ਦੇਖੋ, ਚਾਹੀਦੀ ਹੈ, ਪਰ ਇਸ ਤਰ੍ਹਾਂ ਜੀ ਵਰਦੀ ਦੇ ਅੰਦਰ ਵੀ ਇੱਕ ਇਨਸਾਨ ਹੁੰਦਾ, ਉਹ ਇਨਸਾਨ ਤੁਹਾਡੇ ਵਰਗਾ ਹੀ ਹੈ।
ਹੂੰ।
ਕੁਝ ਇੱਕ ਲੋਕ ਜਿਹੜੇ ਸਾਡੇ ਮੁਲਾਜ਼ਮ ਨੇ ਉਹ ਇਸ ਫਰਜ਼ ਨੂੰ ਸਮਝਦੇ ਨੇ, ਵਰਦੀ ਦੀ ਲਾਜ ਰੱਖਦੇ ਨੇ। ਸੌ ਚੋਂ ਇੱਕ ਅੱਧਾ ਪਰਸੈਂਟ ਆ ਜਿਹੜਾ ਕੋਈ ਇਸ ਤਰੀਕੇ ਦਾ ਮਾੜਾ ਹੋਊਗਾ ਜਿਹੜਾ ਵਰਦੀ ਦੀ ਲਾਜ ਨਹੀਂ ਰੱਖੂਗਾ। ਸੋ ਮੈਂ ਬੇਨਤੀ ਕਰਦਾ,
ਕੀਤਾ ਜਾ ਚੁੱਕਿਆ ਔਰ ਇੱਥੇ ਵੀ ਹੁਣ ਗੱਲ ਹੋਈ ਹੈ, ਪਰ ਹਜੇ ਵੀ ਕੁਝ ਪਬਲਿਕ ਪਲੇਸ ਦੇ ਉੱਪਰ ਨਸ਼ਾ ਸ਼ਰੇਆਮ ਵਿਕਦਾ ਹੈ।
ਦੇਖੋ ਜੀ, ਜਿੰਨੀ ਦੇਰ ਪਬਲਿਕ ਜਾਗਰੂਕ ਨਹੀਂ ਹੁੰਦੀ ਉਨੀ ਦੇਰ ਅਸੀਂ ਨਹੀਂ ਕਰ ਸਕਦੇ।
Theth Punjabi Tv ਲਈ ਹਰਪ੍ਰੀਤ ਮਹਿਮੀ, ਜਲਾਲਾਬਾਦ।